ਅੱਜ ਪੱਤਰ ਉਹ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਨੂੰ 17 ਅਕਤੂਬਰ 2015 ਚ ਦਿੱਤਾ ਸੀ ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਆ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਤੋਂ ਗਏ ਉਹ ਨਜਾਇਜ਼ ਗਾਇ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦਰਬਾਰਤੋਂ ਕੀਤੀ ਆ ਪੇ ਸੁਖਵੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ ਪੇ ਇਹਨੂੰ ਸਖਤ ਸਜ਼ਾ ਦਾਈ ਦੀ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਚਾਹੇ ਉਹ ਬਾਗੀ ਕੋਹਣ ਵਾਲੇ ਨੇ ਤੇ ਚਾਹ ਆਪਣੇ ਆਪ ਨੂੰ ਅਕਾਲੀ ਕੋਹਣ ਵਾਲੇ ਆ ਦੇਖੋ ਜੀ ਅੱਜ ਸਾਡੀ ਜਦੇਦਾਰ ਸਾਹਿਬ ਨੇ ਬਹੁਤ ਸਮਾਂ ਸਾਡੀ ਬੜੇ ਧਿਆਨ ਨਾਲ ਗੱਲ ਜਿਹੜੀ ਆ ਸੁਣੀ ਆ ਅੱਜ ਜਿਹੜਾ ਮਸਲਾ ਉਹ ਅਸੀਂ ਆ ਮੰਗ ਪੱਤਰ ਦੇ ਕੇ ਆਏ ਆ ਅਸੀਂ ਇਹ ਬੇਨਤੀ ਕੀਤੀ ਆ ਕਿ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ ਕਾਤਲ ਨੂੰ ਬਰਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ RAM ਰੀਮ ਨੂੰ ਉਹ ਵਾਪਸ ਲੈ ਲਈ ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਗਏ ਉਹ ਨਜਾਇਜ਼ ਗਏ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦੁਰਵਰਤੋਂ ਕੀਤੀ ਆ ਉਹ 90 ਲੱਖ ਰੁਪਈਆ ਪਹਿਲਾਂ ਇਹਨਾਂ ਕੋਲੋਂ ਜਿਹੜਾ 18% ਸਮੇਤ ਵਿਆਜ ਵਸੂਲ ਕੀਤਾ ਜਾਵੇ ਅਸੀਂ ਇਹ ਪੱਤਰ 'ਚ ਵੀ ਲਿਖਿਆ ਹੈ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ ਦੋ ਤਿੰਨ ਦਿਨ ਪਹਿਲਾਂ ਕਰਨਾਲ ਸਿੰਘ ਪੰਜਾਬਲੀ ਆਦ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਵੀ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ ਵੀ ਸੁਖਬੀਰ ਸਿੰਘ ਬਾਦਲ ਨੇ ਹੀ ਸਾਰਾ ਕੁਝ ਕੀਤਾ ਪੇ ਨੂੰ ਸਖਤ ਸਜ਼ਾ ਦਾਈ ਦੀ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ ਇਹਨਾਂ ਚ ਕੋਈ ਵੀ ਘਟ ਨਹੀਂ ਚਾਹੇ ਉਹ ਬਾਗੀ ਕੋ ਹਣ ਵਾਲੇ ਨੇ ਤਾਂ ਚਾਹ ਆਪਣੇ ਆਪ ਨੂੰ ਅਕਾਲੀ ਕੋ ਹਣ ਵਾਲਿਆ ਇਹਨਾਂ ਸਾਰਿਆਂ ਤੋਂ ਪਹਿਲਾਂ 90 ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ ਚ ਉਹ ਪੈਸੇ ਜਮ੍ਹਾਂ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ ਉਹ ਉਹਨਾਂ ਤੇ ਵਿਚਾਰ ਕੀਤੀ ਜਾਵੇ ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ ਕਿਤਾਬਾਂ ਵੀ ਵਿਖਾਈਆਂ ਨੇ ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ ਜਿਹਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਦੇ ਨੱਕ ਚ ਨੱਥ ਪਾ ਕੇ ਤੈਨੂੰ ਦਿੱਲੀੋਂ ਹੋਰ ਲੈ ਕੇ ਜਾਣਾ ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛੇਤਰ ਮਾਰੇ ਕੀ ਉਹ ਚੰਦੂ ਨੇ ਮਾਫੀਆਂ ਨਾ ਮੰਗੀਆਂ ਹੋਣਗੀਆਂ ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ ਛੇਵੇਂ ਪਾਤਸ਼ਾਹ ਨੇ ਜਿਹੜਾ ਸੀ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ ਉਸ ਤੋਂ ਬਾਅਦ ਮਸੰਦ ਆਏ ਮਸੰਦਾਂ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ ਜਦੋਂ ਉਹਨਾਂ ਨੇ ਮਾਨਾਂੀਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇਲ ਦੇ ਕੜਾਹੇ ਚ ਪਾ ਕੇ ਸਾੜਿਆ ਤੇ ਕੀ ਉਹਨਾਂ ਜਿਹੜੇ ਉਹ ਮਸੰਦ ਸੀ ਉਹਨਾਂ ਨੇ ਮਾਫੀ ਨਾ ਮੰਗੀਆਂ ਹੋਣਗੀਆਂ ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ ਮਸਾ ਰੰਗੜਾ ਉਹਨੇ ਦਰਬਾਰ ਸਾਹਿਬ ਦੀ ਬੇਇੱਜ਼ਤੀ ਕੀਤੀ ਉਹਦਾ ਸਿਰ ਵੱਢ ਕੇ ਲੈ ਗਏ ਫਿਰ ਉਸ ਤੋਂ ਬਾਅਦ ਮਹੰਤਨ ਨਰੇਣੂ ਕੇ ਆਏ ਤੇ ਉਹਨਾਂ ਨੇ ਜਦੋਂ ਮਨਾਈਆਂ ਕੀਤੀਆਂ ਤੇ ਉਸ ਸਹਾਤਾਂ ਦੇਖ ਕੇ ਗੁਰੂ ਘਰ ਆਜ਼ਾਦ ਕਰਾਇਆ ਤੇ ਫਿਰ ਇਹ ਸ਼੍ਰੋਮਣੀ ਕਮੇਟੀ ਹੋਂਦ ਚ ਆਈ ਸੀ ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਮ ਸੰਦਾ ਨੇ ਮਸੇ ਰੰਗੜ ਨੇ ਜਮ ਹੰਤਾ ਨੇ 10 ਗੁਰੂ ਸਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ ਪਰ ਜਿਹੜੇ ਅੱਜ ਅਕਬਾਲੀ ਹੋਏ ਨੇ ਅੱਜ ਇਹਨਾਂ ਦੇ ਜਾਦੂ ਸਿਰ ਚੜ ਬੋਲੇ ਨੇ ਅੱਜ ਵੱਖਰੇ ਵੱਖਰੇ ਤੌਰ ਤੇ ਹੁੰਦੇ ਆ ਉਹ ਉਹਨੂੰ ਗਦਾਰ ਕਹਿੰਦਾ ਉਹਨੂੰ ਗਦਾਰ ਕਹਿੰਦਾ ਤੇ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ ਚੰਦੂ ਦੇ ਇਤਿਹਾਸ ਨੂੰ ਮਸੰਦਾ ਦੇ ਇਤਿਹਾਸ ਨੂੰ ਮਸੇ ਰੰਗੜ ਦੇ ਇਤਿਹਾਸ ਨੂੰ ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ ਅਸੀਂ ਇਹ ਬੇਨਤੀ ਕਰਕੇ ਅੱਛਾ ਸਾਹਿਬ ਇਹਨਾਂ ਨੂੰ ਉਸ ਛਾਰਾਂ ਦੀ ਗੱਲ ਕਰ ਦਿਓ ਕਿਹੜੇ ਛਾਰ ਹੈ ਕਿੱਥੇ ਕਿੱਥੇ ਜੀ ਆ ਲਓ ਇਸ ਧਰਾਂ ਦੀ ਫੈਸਲ ਆ ਪੱਤਰ ਉਹ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਨੂੰ 17 ਅਕਤੂਬਰ 2015 ਚ ਦਿੱਤਾ ਸੀ ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਹੈ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜਿਹੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ ਨੇ ਪਰ ਉਸ ਟਾਈਮ ਦੇ ਜ਼ਥੇਦਾਰ ਦਾ ਫਰਜ਼ ਮੰਨਦਾ ਖੀ ਜਿਗੇ ਇਹਨੇ ਗਲਤੀਆਂ ਜਿਹੜੀਆਂ ਕੀਤੀਆਂ ਨੇ ਮੰਨਦਾ ਤੇ ਇਹਨੂੰ ਸਜ਼ਾ ਤੇ ਦਿੱਤੀ ਜਾਵੇ ਪਰ ਕੋਈ ਗੱਲ ਨਹੀਂ ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਆਹ ਵੇਖ ਲਓ ਤੁਸੀਂ ਕਿ ਮੇਰੇ ਕੋਲੇ ਇੱਕ ਇੱਕ ਇਸ਼ਤਿਹਾਰ ਦਾ ਜਿਹੜਾ ਉਹ ਨਾ ਆ ਅਖਬਾਰ ਦਾ ਕਿਹੜੀ ਅਖਬਾਰ ਨੂੰ ਕਿੰਨੀ ਤਰੀਕ ਨੂੰ ਇਹ ਜਿਹੜੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ ਔਰ ਸਭ ਤੋਂ ਵੱਡੀ ਗੱਲ ਇਹਨਾਂ ਜੇ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਗੁਰੂ ਕੀ ਗੋਲਕ ਤੋਂ ਦਿੱਤਾ ਹੈ ਇਸ਼ਤਿਹਾਰ ਕੀ ਦੇ ਵੱਲੋਂ ਲਗੇ ਤੁਸੀਂ ਇਹ ਹੈਰਾਨ ਹੋ ਬੋਗੇ ਦੇਖ ਕੇ ਕਿ ਇਸ਼ਤਿਹਾਰ ਜਿਹੜੇ ਨੇ ਉਹ ਲੱਗ ਰਿਹਾ ਹੈ ਪ੍ਰਕਾਸ਼ਿਓਂ ਬਾਦਲ ਵੱਲੋਂ ਜਿਹੜਾ ਕਿ ਉਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਇਸ਼ਤਿਹਾਰ ਜਿਹੜਾ ਹੈ ਉਹ ਲੱਗ ਰਿਹਾ ਇਸੇ ਤਰ੍ਹਾਂ ਜਿਹੜੇ ਹੈਗੇ ਨੇ ਨਾਨਕ ਸਰਯੇ ਇਸ਼ਤਿਹਾਰ ਉਹ ਲਾ ਰਹੇ ਨੇ ਆ ਵੇਖੋ ਤੁਸੀਂ ਇੱਕ ਇੱਕ ਅਖਬਾਰ ਦੀ ਮੇਰੇ ਕੋਲੇ ਜਿਹੜੀ ਆ ਉਹ ਫੋਟੋ ਕਾਪੀ ਆ ਇਸ਼ਤਿਹਾਰ ਆ ਸ਼੍ਰੋਮਣੀ ਕਮੇਟੀ ਵੱਲੋਂ ਲੱਗਿਆ ਆ ਅਗਲਾ ਇਸ਼ਤਿਹਾਰ ਜਿਹੜਾ ਇਹ ਵੀ ਸ਼੍ਰੋਮਣੀ ਕਮੇਟੀ ਵੱਲੋਂ ਆ ਆ ਜਿਹੜਾ ਇਸ਼ਤਿਹਾਰ ਹੈ ਗੁਰੂ ਪੰਥ ਦਾ ਦਾਸ ਅਵਤਾਰ ਸਿੰਘ ਮੱਕੜ ਵੱਲੋਂ ਆ ਵੀ ਸਰੂਬੁਰ ਦੁਆਰਾ ਪਰ ਬੰਦਾ ਕਮੇਟੀ ਵੱਲੋਂ ਤੇ ਅੱਗੇ ਆ ਜਿਹੜੇ ਇਤਿਹਾਸ ਇਸ਼ਤਿਹਾਰ ਹੁੰਦੇ ਨੇ ਇਹ ਇਸ਼ਤਿਹਾਰ ਪ੍ਰਕਾਸ਼ ਸਿੰਘ ਆ ਵੇਖੋ ਅਖਬਾਰ ਦੀ ਫੋਟੋ ਤੇ ਪ੍ਰਕਾਸ਼ ਸਿੰਘ ਬਾਦਲ ਪੈਸਾ ਗੁਰੂ ਕੀ ਗੋਲਗਜੋ ਜੋ ਮੁੱਖ ਮੰਤਰੀ ਸੀ ਜੇ ਆਪਣੀ ਜੇਬ ਚੋਂ ਨਹੀਂ ਸੀ ਦੇਣਾ ਤੇ ਯਾਰੋ ਸਰਕਾਰੀ ਖਜ਼ਾਨੇ ਚੋਂ ਤੇ ਦੇ ਸਕਦਾ ਸੀ ਨਾ ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਜਿਹੜਾ ਸੀ ਗੁਰਮੀਤ RAM ਨੂੰ ਮਾਫੀ ਦੇਣ ਵਾਸਤੇ ਇਸ਼ਤਿਹਾਰ ਕਿਉਂ ਦਿੱਤਾ ਗਿਆ ਇਸੇ ਤਰ੍ਹਾਂ ਜਿਹੜੀ ਅੱਜ ਪੱਤਰ ਤੇ ਲਿਖਿਆ ਹੈ ਕਿ ਜਦੋਂ ਉਹ ਮਾਫੀ ਗਲਤ ਸੀ ਉਹ ਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਦਿੱਤੀ ਹੋਈ ਮਾਫੀ ਉਹ ਵਾਪਸ ਲੈ ਲੈਂਦੇ ਨੇ ਜੇ ਦਾ ਮਤਲਬ ਮਾਫੀ ਗਲਤ ਸੀ ਨਾ ਤਾਂ ਹੀ ਲੈਣ ਫਿਰ ਜਿਹੜੇ ਇਸ਼ਤਿਹਾਰ ਦਿੱਤੇ ਗਏ ਅਖਬਾਰਾਂ ਦੇ ਵਿੱਚ ਉਹ ਗਲਤ ਨਹੀਂ ਗਏ ਜਿਹੜੇ ਗੁਰੂ ਕੀ ਗੋਲਕ ਚੋਂ ਉਹ ਜਿਹੜਾ ਪੈਸਾ ਗਿਆ 90 ਲੱਖ ਰੁਪਈਆ ਉਹ ਜਿਨ੍ਹਾਂ ਜਿਨ੍ਹਾਂ ਨੇ ਆ ਵੇਖੋ ਜਿਨ੍ਹਾਂ ਨੇ ਮਤੇ ਪਾਏ ਨੇ ਆ ਸਾਰਿਆਂ ਦੀਆਂ ਫੋਟੋਆਂ ਨੇ ਆ ਆ ਜਿਹੜੇ ਉਹਦਣ ਆਏ ਨੇ ਆ ਕਰਨਾਲ ਸਿੰਘ ਪੰਜੋਲੀ ਵਰਗੇ ਇਹ ਜਿੰਨੇ ਵੀ ਨੇ ਆ ਜਿਹੜੇ ਅੱਜ ਬਾਗੀਆਂ ਦੇ ਵਿੱਚ ਆਪਣੇ ਆਪ ਨੂੰ ਬਾਕੀ ਘੁੰਦੇ ਨੇ ਆ ਸਾਰੇ ਉਹ ਵਿੱਚ ਨੇ ਆ ਜਿਹੜੀ ਬੀਬੀ ਆ ਲਾਂੜਾ ਉਹ ਵੀ ਇਹਦੇ ਵਿੱਚ ਹੈ ਜਰਨੈਲ ਸਿੰਘ ਢਾਲਾ ਇਹ ਵੀ ਵਿੱਚ ਆ ਰਾਮਪਾਲ ਜਿਹੜਾ ਉਹ ਸਾਰੇ ਜਿਹੜੇ ਇਹ ਵਿੱਚ ਨੇ ਅਸੀਂ ਇਹ ਸਾਡਾ ਇਹ ਕਹਿਣਾ ਹੈ ਕਿ ਜਿਨ੍ਹਾਂ ਬੰਦਿਆਂ ਨੇ ਆ ਮਤਾ ਪਾਇਆ ਆ ਮਤਾ ਪਾਇਆ ਨੇ ਜਿਨ੍ਹਾਂ ਬੰਦਿਆਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਬਾਅ ਹੇਠ ਮਤਾ ਪਾ ਕੇ ਤੇ ਗੁਰੂ ਕੀ 골ਕ ਦੀ ਦਰਬਾਰਤੋਂ ਕਰਦੇ ਆ ਸਭ ਤੋਂ ਪਹਿਲਾਂ ਗੁਰੂ ਕੀ 골ਕ ਦੀ ਕੀਤੀ ਹੋਈ ਲੁੱਟ ਨੂੰ ਉਹ ਪਹਿਲਾਂ ਇਹਨਾਂ ਦੋਸ਼ੀਆਂ ਕੋਲੋਂ ਇਹ ਸਾਰੇ ਦੋਸ਼ੀ ਨੇ ਇਹਨਾਂ ਕੋਲੋਂ 18% ਸਮੇਤ ਵਿਆਜ ਵਾਪਸ ਲਈ ਜਾਵੇ ਉਸ ਤੋਂ ਬਾਅਦ ਇਹਨਾਂ ਦੀ ਚਿੱਠੀ ਤੇ ਜਿਹੜੀਆਂ ਪੱਤਰ ਨੇ ਉਹਨਾਂ ਤੇ ਵਿਚਾਰ ਕੀਤਾ ਸਿੰਘ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਆ ਆ ਸਾਰੇ ਨਾਲ ਨੇ ਜੋ ਕਿਹਾ ਸੀ ਉਹੀ ਕਹਿਣਾ ਉਹਨਾਂ ਕਿਹਾ ਗੁਰੂ ਭਲਾ ਕਰੇਗਾ ਤੇ ਤੁਸੀਂ ਅਰਦਾਸ ਕਰੋ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਅਰਦਾਸ ਤਾਂ ਜੀ ਅਸੀਂ ਜਦੋਂ ਵੀ ਗੁਰੂ ਚਰਨਾਚੇ ਜਾਂਦੇ ਆ ਖਾਸ ਕਰਕੇ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਜਾਂਦੇ ਆ ਤੇ ਅਸੀਂ ਗੁਰੂ ਚਰਨਾਚਰ ਜੋਈ ਕਰਦੇ ਆ ਕਿ ਸੱਚੇ ਪਾਤਸ਼ਾਹ ਇਸ ਅਕਾਲ ਤਖਤ ਦੀ ਸਿਰਜਣਾ ਜੁਲਮ ਦੇ ਖਿਲਾਫ ਮਜਲੂਮ ਦੀ ਰੱਖਿਆ ਵਾਸਤੇ ਕੀਤੀ ਸੀ ਲੇਕਿਨ ਅੱਜ ਇਸ ਅਕਾਲ ਤਖਤ ਦੀ ਸੇਵਾ ਨਿਭਾਰੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ ਲੋਕ ਨੇ ਉਹ ਭੁੱਲ ਚੁੱਕੇ ਨੇ ਇਸ ਰਸਤੇ ਨੂੰ ਛੱਡ ਚੁੱਕੇ ਨੇ ਸਿੱਖੀ ਸਿਧਾਂਤਾਂ ਤੋਂ ਦੂਰ ਹੋ ਗਏ ਨੇ ਤੇ ਸਾਨੂੰ ਬਖਸ਼ਾ ਅਸੀਂ ਸਿੰਘ ਸਾਹਿਬ ਨੂੰ ਕਿਹਾ ਵੀ ਅਸੀਂ ਤਾਂ ਰੋਜ਼ ਹੀ ਅਰਦਾਸ ਕਰਦੇ ਹਾਂ ਪਰ ਅੱਜ ਗੇਂਦ ਤੁਹਾਡੇ ਪਾਲੇ ਚਾ ਸਿੰਘ ਸਾਹਿਬ ਪੂਰਾ ਸਿੱਖ ਜਗਤ ਤੇ ਸੰਸਾਰ ਦੇ ਲੋਕ ਤੁਹਾਡੇ ਵੱਲ ਵੇਖ ਰਹੇ ਨੇ ਜੇ ਕਿਤੇ ਤੁਸੀਂ ਕੋਈ ਕੋਤਾਹੀ ਕੀਤੀ ਤੇ ਫਿਰ ਲੋਕ ਜਿਹੜੇ ਨੇ ਉਹ ਤੁਹਾਡੇ ਤੋਂ ਨਿਰਾਸ਼ ਹੋਣਗੇ ਤੇ ਅੱਗੇ ਹੀ ਬਹੁਤ ਕੁਝ ਹੋਇਆ ਹੈ ਹੋਰ ਵੀ ਬੜੀਆਂ ਗੱਲਾਂ ਬਾਤਾਂ ਉੱਤੇ ਹਰਿਆਣੇ ਦੀਆਂ ਹੋਈਆਂ ਦੂਜੀਆਂ ਤੀਜੀਆਂ ਹੋਈਆਂ ਬਹੁਤ ਲੰਬੀਆਂ ਵਿਚਾਰਾਂ ਹੋਈਆਂ ਨੇ ਬਹੁਤ ਅਸੀਂ ਲੰਬੀਆਂ ਵਿਚਾਰਾਂ ਉਹਨਾਂ ਦੇ ਨਾਲ ਕਰਕੇ ਆ ਬੜੇ ਸੁਖਾਮੇ ਮਾਹੌਲ 'ਚ ਗੱਲਬਾਤ ਹੋਈ ਆ ਸਾਨੂੰ ਤੇ ਭਰੋਸਾ ਉਹਨਾਂ ਨੇ ਇਹੀ ਦਿੱਤਾ ਪਈ ਗੁਰੂ ਚਰਨਾਚਰ ਦਾਸ ਕਰੋ ਜੋ ਵੀ ਹੋਏਗਾ ਠੀਕ ਹੋਏਗਾ ਇਹ ਕਿਹਾ ਪਰ ਅਸੀਂ ਉਹਨਾਂ ਨੂੰ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਕਹਿੰਦਾ ਹੈ ਵੀ ਕਰਨਾ ਤੁਸੀਂ ਤੇ ਤੁਸੀਂ ਹੁਣ ਦੁਨੀਆ ਤੁਹਾਡੇ ਵਾਲੇ ਵੇਖ ਰਹੀ ਆ ਤੁਸੀਂ ਕੀ ਕਰਦੇ ਹੋ ਇਹ ਗੱਲਬਾਤ